ਬਸ ਇੰਨਾ ਕੁ ਦੱਸਿਆ ਜੀ, ਕਹਿੰਦਾ ਮੈਂ ਫੁੱਲਾਂ ਵਾਲਾ ਚੁੰਗੀ ਤੋਂ ਤੁਰਿਆ, ਸੀਮੈਂਟ ਆ ਇਹਦੇ ਵਿੱਚ ਤੇ ਪਰ ਜਿਹੜੀ ਲਾਈਟ ਦੀ ਸਮੱਸਿਆ ਬੜੀ ਆਈ ਹੋਈ, ਸਾਡਾ ਵਿਕਾਸ ਨਗਰ ਏਰੀਆ, Punjab ਮਾਤਾ ਨਗਰ, ਗੋਬਿੰਦ ਨਗਰ ਇਹ ਬੰਦ ਆ। ਇਹ ਰਾਤ ਨੂੰ ਇਹਦੀ ਡਰਾਈਵਰ ਦੀ ਸ਼ਰਾਬ ਪੀਤੀ ਸੀ, ਇਹਨੂੰ ਕੋਈ ਸੁਰਤ ਹੀ ਨਹੀਂ ਸੀਗੀ।
Ludhiana ਦੇ Pakhowal Road 'ਤੇ ਬੇਕਾਬੂ truck ਨੇ ਤੋੜੇ ਬਿਜਲੀ ਦੇ ਕਈ ਖੰਭੇ, ਇਲਾਕੇ 'ਚ ਬਿਜਲੀ ਗੁੱਲ, ਬੀਤੀ ਰਾਤ ਵਾਪਰੀ ਘਟਨਾ। ਤੁਹਾਨੂੰ ਦੱਸ ਦਈਏ ਕਿ ਆਏ ਦਿਨ truck ਡਰਾਈਵਰਾਂ ਦੇ ਆਤੰਕ ਦੀ ਘਟਨਾਵਾਂ ਦੇਖਣ ਸੁਣਨ ਨੂੰ ਮਿਲਦੀਆਂ ਨੇ। ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ Ludhiana ਦੇ Pakhowal Road 'ਤੇ ਇੱਕ ਬੇਕਾਬੂ truck ਨੇ ਬਿਜਲੀ ਦੇ ਕਈ ਖੰਭਿਆਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਇਲਾਕੇ 'ਚ ਬਿਜਲੀ ਗੁੱਲ ਹੋ ਗਈ। ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਜ਼ਖਮੀ ਡਰਾਈਵਰ ਨੂੰ ਨਜ਼ਦੀਕੀ ਹਸਪਤਾਲ 'ਚ ਦਾਖਲ ਕਰਵਾਇਆ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ truck ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਕੋਈ ਵੀ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ। ਇਸ ਸੰਬੰਧੀ ਗੱਲਬਾਤ ਕਰਦੇ ਸਥਾਨਕ ਲੋਕਾਂ ਨੇ ਦੱਸਿਆ ਕਿ ਬੀਤੀ ਰਾਤ ਇੱਕ ਸ਼ਰਾਬੀ truck ਚਾਲਕ ਨੇ truck ਨੂੰ ਬਿਜਲੀ ਦੇ ਖੰਭੇ ਨਾਲ ਟਕਰਾ ਦਿੱਤਾ, ਜਿਸ ਕਾਰਨ ਉਸ ਦੇ ਗੰਭੀਰ ਸੱਟਾਂ ਲੱਗੀਆਂ। ਉਹਨਾਂ ਦੱਸਿਆ ਕਿ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਬਿਜਲੀ ਸਪਲਾਈ ਬਹਾਲ ਕਰਨ ਲਈ ਮੌਕੇ ਤੇ ਪਹੁੰਚ ਕੇ ਤਾਰਾਂ ਨੂੰ ਕਿਸੇ ਹੋਰ ਥਾਂ ਤੋਂ ਚਾਲੂ ਕਰਵਾ ਦਿੱਤਾ, ਜਿਸ ਕਾਰਨ ਬਿਜਲੀ ਵਿਭਾਗ ਦਾ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ, ਤਾਂ ਉੱਥੇ ਹੀ truck ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ।
ਇਹ ਰਾਤ ਨੂੰ ਇਹਦੀ ਡਰਾਈਵਰ ਦੀ ਸ਼ਰਾਬ ਪੀਤੀ ਸੀ, ਇਹਨੂੰ ਕੋਈ ਸੁਰਤ ਹੀ ਨਹੀਂ ਸੀਗੀ। ਇਹਨੇ ਗੱਡੀ ਲਿਆ ਕੇ ਖੰਭੇ 'ਚ ਮਾਰੀ ਤੇ ਡਿਊਰਨ ਫਰਨੀਚਰ ਦੇ ਬਾਹਰ Pakhowal Road ਤੇ ਖੰਭੇ 'ਚ ਵੱਜਿਆ, ਸਾਰੀਆਂ ਤਾਰਾਂ ਤੂਰਾਂ ਤੋੜਤੀਆਂ। ਮੇਰੇ ਖਿਆਲ ਨਾਲ 200 ਮੀਟਰ ਤੋਂ ਇਹ ਖੰਭਿਆਂ 'ਚ ਵੱਜਦਾ ਆਇਆ ਪਿੱਛੋਂ ਤੇ ਫਿਰ ਇਹਨੂੰ ਇੱਥੇ ਚੱਕ ਕੇ ਇਹਨੂੰ ਹਸਪੀਟਲ ਛੱਡਿਆ ਤੇ ਇਹਨੂੰ ਕੋਈ ਸੁਰਤ ਨਹੀਂ ਸੀ ਤੇ ਸਾਰਾ ਡੈਮੇਜ ਹੋ ਗਿਆ। ਸਾਰਾ ਇਲਾਕਾ ਬੰਦ ਸੀਗਾ ਰਾਤ ਦਾ, ਪਰ ਹੁਣ ਲੋਡ ਸ਼ਿਫਟ ਕਰਾਇਆ ਤੇ ਸਾਰੇ ਐਕਸੀਅਨ ਸਾਹਿਬ ਨੂੰ, ਐਸਡੀਓ ਨੂੰ ਤੇ ਸਾਰਿਆਂ ਨੂੰ ਅਸੀਂ ਨੋਟ ਕਰਵਾ ਕੇ ਤੇ ਜਿਹੜਾ ਕੁਛ ਏਰੀਆ ਜਿਹੜਾ ਉਹ ਬੰਦ ਆ ਫਿਲਹਾਲ, ਇਹਨੂੰ ਦੁਪਹਿਰ ਤੱਕ ਚਾਲੂ ਹੋ ਜਾਊਗਾ। ਬੰਦਾ ਬਚ ਗਿਆ, ਬੰਦਾ ਬਚ ਗਿਆ, ਪਰ ਉਹਦੇ ਸੱਟਾਂ ਲੱਗੀਆਂ, ਪਰ ਉਹਨੂੰ ਬਹੁਤ ਬੁਰੀ ਤਰ੍ਹਾਂ ਐਕਸੀਡੈਂਟ ਕੀਤਾ ਉਸ ਬੰਦੇ ਨੇ।
ਪਤਾ ਲੱਗਿਆ ਕਿੱਥੋਂ ਆ ਰਹੀ ਸੀ ਗੱਡੀ ਜਾਂ ਕਿੱਥੇ ਜਾ ਰਹੀ?
ਬਸ ਇੰਨਾ ਕੁ ਦੱਸਿਆ ਜੀ, ਕਹਿੰਦਾ ਮੈਂ ਫੁੱਲਾਂ ਵਾਲਾ ਚੁੰਗੀ ਤੋਂ ਤੁਰਿਆ, ਸੀਮੈਂਟ ਆ ਇਹਦੇ ਵਿੱਚ ਤੇ ਪਰ ਜਿਹੜੀ ਲਾਈਟ ਦੀ ਸਮੱਸਿਆ ਬੜੀ ਆਈ ਹੋਈ, ਸਾਡਾ ਵਿਕਾਸ ਨਗਰ ਏਰੀਆ, Punjab ਮਾਤਾ ਨਗਰ, ਗੋਬਿੰਦ ਨਗਰ ਇਹ ਬੰਦ ਆ, ਔਰ ਵਿਕਾਸ ਨਗਰ ਦਾ ਤੇ Punjab ਮਾਤਾ ਨਗਰ ਦਾ ਕੁਝ ਏਰੀਆ ਜਿਹੜਾ ਉਹ ਹਲੇ ਨਹੀਂ ਚੱਲਿਆ, ਟਾਈਮ ਲੱਗੂਗਾ ਤੇ 2:30 ਵਜੇ ਤੱਕ ਉਮੀਦ ਹੈ ਤੇ
ਜਿਸ ਤਰ੍ਹਾਂ ਤੁਸੀਂ ਦੱਸਿਆ ਪੀਤੀ ਹੋਈ ਸੀ, ਇਹਦੇ ਮਾਲਕਾਂ ਨਾਲ ਕੋਈ ਸੰਪਰਕ ਹੋਇਆ ਨੁਕਸਾਨ ਭਰਨ ਬਾਰੇ?
ਨਹੀਂ, ਹਲੇ ਕੋਈ ਸੰਪਰਕ ਨਹੀਂ ਹੋਇਆ ਜੀ। ਗੱਡੀ ਖੜੀ ਆ, ਨੰਬਰ ਨੋਟ ਕਰ ਲਿਆ, ਪੁਲਿਸ ਵਾਲਿਆਂ ਨੂੰ ਵੀ ਇਤਲਾਹ ਦੇ ਦਿੱਤੀ ਆ, ਸਾਡੇ ਵਲੰਟੀਅਰ ਵੀ ਲੱਗੇ ਹੋਏ ਆ ਜਿਹੜੇ ਟ੍ਰੈਫਿਕ ਨੂੰ ਡਿਵਰਟ ਕਰਦੇ ਆ। ਟ੍ਰੈਫਿਕ ਖੋਲਤਾ, ਹੈਵੀ ਗੱਡੀਆਂ ਦਾ ਟ੍ਰੈਫਿਕ ਆ ਜਿਹੜਾ ਉਹ ਡਿਵਰਟ ਕਰਤਾ ਤੇ ਅਸੀਂ ਜੋ ਜਿੰਨੀ ਮਦਦ ਕਰ ਸਕਦੇ ਹਾਂ ਉਨੀ।
ਸ਼ਰਾਬ ਪੀਤੀ ਸੀ ਬੰਦੇ ਦੀ, ਡਰਾਈਵਰ ਦੀ?
ਤਕਰੀਬਨ ਉਹਨੂੰ ਸੁਰਤ ਹੀ ਹੈ ਨਹੀਂ ਸੀ, ਕੋਈ ਨਸ਼ੇ ਨੁਸ਼ੇ 'ਚ ਹੀ ਸੀਗਾ।
ਬਾਕੀ ਹੋਰ ਅਪਡੇਟਸ ਲਈ ਦੇਖਦੇ ਰਹੋ Khabari Lal TV. ਧੰਨਵਾਦ।